ਤੁਹਾਨੂੰ ਆਪਣੇ ਦੱਸਿਆ ਹੈ ਸਾਥੀ ਨੇ ਕਿ ਬਹੁਤ ਸਾਰੀਆਂ ਅਧਿਆਪਕਾਂ ਦੀਆਂ ਜਿਹੜੀਆਂ ਮੰਗਾਂ ਨੇ, ਉਹ ਲੰਬੇ ਸਮੇਂ ਤੋਂ ਅਟਕੀਆਂ ਪਈਆਂ ਨੇ। ਖਾਸ ਤੌਰ ਤੇ ਅਧਿਆਪਕਾਂ ਦੀ ਤਨਖਾਹ ਦਾ ਮਸਲਾ ਬਹੁਤ ਵੱਡਾ ਹੈ। ਪ੍ਰਮੋਸ਼ਨ ਚੈਨਲ ਰਾਹੀਂ ਜਿਹੜੀਆਂ ਬਦਲੀਆਂ ਹੋਏ ਅਧਿਆਪਕ ਨੇ ਪ੍ਰਾਇਮਰੀ ਕਾਡਰ ਦੇ ਵਿੱਚ CHT ਦੀਆਂ ਬਦਲੀਆਂ, ਉਹਨਾਂ ਦਾ ਹੱਕ ਮਾਰਿਆ ਜਾ ਰਿਹਾ। ਜ਼ਿਲ੍ਹੇ ਦੇ ਜਿਹੜੇ HT ਨੇ, ਉਹਨਾਂ ਦੇ ਹੱਕ ਦੇ ਉੱਤੇ ਸਿੱਧਾ ਡਾਕਾ ਹੈ ਇੱਕ ਕਿਸਮ ਦਾ, ਕਿਉਂਕਿ ਉਹਨਾਂ ਦੀ ਪ੍ਰਮੋਸ਼ਨ ਨਹੀਂ ਹੋਣੀ। ਜੇ ਬਾਹਰੋਂ CHT ਇੱਥੇ ਆ ਜਾਣਗੇ ਜਾਂ HT ਇੱਥੇ ਸਾਡੇ ਜ਼ਿਲ੍ਹੇ ਵਿੱਚ ਜੁਆਇਨ ਕਰਨਗੇ, ਸਾਡੇ ਜ਼ਿਲ੍ਹੇ ਵਿੱਚ ਕੰਮ ਕਰਦੇ ਜਿਹੜੇ ਅਧਿਆਪਕ ਸਾਹਿਬਾਨ ਨੇ, ਉਹਨਾਂ ਨੂੰ ਪ੍ਰਮੋਸ਼ਨ ਦਾ ਮੌਕਾ ਨਹੀਂ ਮਿਲਣਾ। ਇਹ ਬਹੁਤ ਵੱਡਾ ਮਸਲਾ ਹੈ ਜਿਹੜਾ ਕਿ ਪੂਰੇ ਸਟੇਟ ਦੇ ਵਿੱਚ ਵੀ ਉੱਭਰਨਾ ਚਾਹੀਦਾ ਹੈ। ਤੇ ਪਹਿਲਾਂ ਆਪਾਂ ਆਪਣੇ ਜ਼ਿਲ੍ਹੇ 'ਚ ਇਸ ਪੱਖੋਂ ਪਹਿਲ ਕਰ ਗਏ ਹਾਂ, ਕਿਉਂਕਿ ਸਾਡੇ ਨਾਲ ਹੀ ਇਹ ਜ਼ਿਆਦਤੀ ਹੋਈ ਹੈ। ਦੂਸਰਾ ਇੱਕ ਜਿਹੜਾ ਮਸਲਾ ਬਹੁਤ ਵੱਡਾ ਹੈ ਆਦਰਸ਼ ਸਕੂਲ ਦਾ, ਉਹਨਾਂ ਅਧਿਆਪਕਾਂ ਦਾ ਮਸਲਾ ਅਪਲੋਡ ਨਹੀਂ ਕੀਤਾ ਗਿਆ ਜਾਂ ਉਹਨਾਂ ਦਾ ਜਿਹੜਾ ਡਾਟਾ ਹੈ ਉਹ ਸਕੂਲ ਪੰਜਾਬ ਸਕੂਲ ਸਿੱਖਿਆ ਬੋਰਡ ਦੇ ਉੱਤੇ ਅਪਲੋਡ ਨਹੀਂ ਕੀਤਾ ਗਿਆ। ਉਹ ਬਹੁਤ ਵੱਡਾ ਮਸਲਾ ਹੈ। ਉਹਨਾਂ ਦਾ ਲੰਬੇ ਸਮੇਂ ਤੋਂ ਸੰਘਰਸ਼ ਜਿਹੜਾ ਚੱਲ ਰਿਹਾ ਸੀ, ਤਾਂ ਇਹ ਵੀ ਸਾਡੇ ਜ਼ਿਲ੍ਹੇ ਦੇ ਵਿੱਚ ਬਹੁਤ ਵੱਡਾ ਇੱਕ ਮਸਲਾ ਬਣਿਆ ਹੋਇਆ ਹੈ। ਤਾਂ ਸਾਰੇ ਸਾਥੀ ਜਿਹੜੇ ਇੱਥੇ ਪਹੁੰਚੇ ਨੇ ਵੱਖ-ਵੱਖ ਭਰਾਤਰੀ ਜਥੇਬੰਦੀਆਂ ਤੋਂ, ਖਾਸ ਤੌਰ ਤੇ DTF ਤੋਂ ਤੇ ਹੋਰ ਨਾਲ ਸਾਡੇ ਜਿਹੜੇ ਸਾਥੀ ਨੇ ਭਰਾਤਰੀ ਜਥੇਬੰਦੀਆਂ ਤੋਂ, ਉਹਨਾਂ ਨੇ ਇਸ ਮਸਲੇ ਨੂੰ ਸਾਂਝੇ ਰੂਪ ਵਿੱਚ ਜਿਹੜਾ ਹੈ ਉਹ ਲੈ ਕੇ ਜ਼ਿਲ੍ਹਾ ਅਧਿਕਾਰੀਆਂ ਦੇ ਨਾਲ ਵੱਖ-ਵੱਖ ਸਮੇਂ ਮੀਟਿੰਗਾਂ ਵੀ ਕੀਤੀਆਂ, ਪਰ ਉਸ ਦੇ ਉੱਤੇ ਕੋਈ ਜਿਹੜੀ ਹੈ ਗੱਲ ਨਹੀਂ ਸੁਣੀ ਗਈ। ਤਾਂ ਅਸੀਂ ਮਜਬੂਰਨ ਤੌਰ ਤੇ ਅੱਜ ਜ਼ਿਲ੍ਹਾ ਸਿੱਖਿਆ ਅਫਸਰ ਐਲੀਮੈਂਟਰੀ ਜਿਹੜਾ ਹੈ, ਉਸ ਨੂੰ ਮਿਲਣ ਦਾ ਇੱਕ ਪ੍ਰੋਗਰਾਮ ਬਣਾਇਆ ਸੀ, ਜਿਹਦੇ ਵਿੱਚ ਵੱਖ-ਵੱਖ ਮੰਗਾਂ ਦੇ ਉੱਤੇ ਅਸੀਂ ਵਿਚਾਰ ਵੀ ਕਰਾਂਗੇ ਉਹਨਾਂ ਨਾਲ। ਪਰੰਤੂ ਸਾਡਾ ਬਹੁਤ ਵੱਡਾ, ਸਾਡੀ ਜਥੇਬੰਦੀਆਂ ਦਾ, ਸਾਡੇ ਸਾਥੀਆਂ ਦਾ ਬਹੁਤ ਵੱਡਾ ਰੋਸ ਹੈ ਕਿ ਗੱਲ ਕਰਨ ਤੋਂ ਬਾਅਦ ਵੀ ਜਿਹੜੇ ਹੈ ਅਧਿਕਾਰੀ ਉਸ ਨੂੰ ਬੋਲਦੇ ਨਹੀਂ। ਇਸ ਕਰਕੇ ਸਾਨੂੰ ਮਜਬੂਰਨ ਇੱਥੇ ਇਕੱਤਰ ਹੋ ਕੇ ਇਹਨਾਂ ਅਧਿਕਾਰੀਆਂ ਦੇ ਖਿਲਾਫ ਇਹ ਪ੍ਰੋਟੈਸਟ ਕਰਨਾ ਪੈ ਰਿਹਾ ਹੈ। ਤਾਂ ਮੈਂ ਸਾਰੇ ਸਾਥੀਆਂ ਨੂੰ ਇੱਕ ਅਗਾਹ ਵੀ ਕਰ ਰਿਹਾ ਕਿ ਜਦ ਤੱਕ ਅਸੀਂ ਇੱਕ ਮੁੱਠ ਤੇ ਇਕਜੁੱਟ ਨਹੀਂ ਹੋ ਜਾਂਦੇ, ਉਨੀ ਦੇਰ ਤੱਕ ਸਾਡਾ ਜਿਹੜੇ ਮਸਲੇ ਹੈ ਉਹ ਜਿਉਂ ਦੇ ਤਿਉਂ ਬਰਕਰਾਰ ਰਹਿਣਗੇ। ਸਰਕਾਰ ਜਿਹੜੀ ਇਸ ਸਮੇਂ ਦੀ ਸਰਕਾਰ ਹੈ, ਉਹ ਬਿਲਕੁਲ ਨਿਖੇਧ ਸਰਕਾਰ ਹੈ। ਪਿਛਲੀਆਂ ਸਾਰੀਆਂ ਜਿਹੜੀਆਂ ਨੀਤੀਆਂ ਨੇ, ਉਹਨਾਂ ਦੀਆਂ ਬੁਰੀ ਤਰ੍ਹਾਂ ਧੱਜੀਆਂ ਉਡਾਈਆਂ ਜਾ ਰਹੀਆਂ ਨੇ। ਤਾਂ ਅਸੀਂ ਦੇਖ ਰਹੇ ਹਾਂ ਕਿ ਜਿਵੇਂ ਬਦਲੀਆਂ ਦੇ ਵਿੱਚ ਵੀ ਬਹੁਤ ਸਾਰੇ ਪੱਖਪਾਤ ਕੀਤੇ ਜਾ ਰਹੇ ਨੇ। ਸੁਣਨ ਵਿੱਚ ਇਹ ਵੀ ਆਇਆ ਕਿ ਉੱਪਰਲੇ ਲੈਵਲ ਤੱਕ ਜਿਹੜਾ ਹੈ ਰਿਸ਼ਵਤਖੋਰੀ ਦਾ ਜਿਹੜਾ ਦੌਰ ਆ, ਉਹ ਵੀ ਸ਼ੁਰੂ ਹੋ ਚੁੱਕਾ ਹੈ ਤੇ ਬਦਲੀਆਂ ਇਸ ਢੰਗ ਨਾਲ ਵੀ ਹੋ ਰਹੀਆਂ। ਹਾਲਾਂਕਿ ਇਸ ਤੋਂ ਪਹਿਲਾਂ ਜਿਹੜੀ ਆਨਲਾਈਨ ਬਦਲੀਆਂ ਨੀਤੀ ਸੀ, ਉਹ ਅਧਿਆਪਕਾਂ ਦੇ ਕਾਫੀ ਹਿੱਤ ਵਿੱਚ ਰਹੀ ਹੈ। ਤਾਂ ਜਿਵੇਂ ਜਿਵੇਂ ਇਹ ਨੀਤੀ ਆਪਣਾ ਸਮਾਂ ਵਿਹਾ ਰਹੀ ਹੈ, ਤਿਉਂ ਤਿਉਂ ਪਹਿਲਾਂ ਵਾਲੀਆਂ ਨੀਤੀਆਂ, ਜਿਹੜੀਆਂ ਦਖਲਅੰਦਾਜ਼ੀ ਵਾਲੀਆਂ ਨੀਤੀਆਂ ਰਾਜਨੀਤਿਕ ਤੌਰ ਤੇ, ਉਹ ਲਗਾਤਾਰ ਆਪਣਾ ਦਬਦਬਾ ਬਣਾ ਰਹੀਆਂ। ਸੋ ਮੈਂ ਅਗਾਹ ਕਰ ਰਿਹਾ ਸਾਥੀਆਂ ਨੂੰ ਕਿ ਇਹਨਾਂ ਨੀਤੀਆਂ ਦਾ ਵਿਰੋਧ ਕਰਨ ਦੇ ਲਈ ਸਾਨੂੰ ਆਵਾਜ਼ ਬੁਲੰਦ ਕਰਨੀ ਪਵੇਗੀ ਤੇ ਪਹਿਲਾਂ ਤੋਂ ਵੀ ਹੁੰਦੀ ਆ ਰਹੀ ਹੈ। ਸੋ ਅਸੀਂ ਇਸ ਆਵਾਜ਼ ਨੂੰ ਕਦੇ ਵੀ ਦਬਣ ਨਹੀਂ ਦੇਵਾਂਗੇ। ਸਾਡੇ ਸਾਥੀ ਡੀਟੀਐਫ ਵੱਲੋਂ ਔਰ ਬਾਕੀ ਭਰਾਤਰੀ ਜਥੇਬੰਦੀਆਂ ਵੱਲੋਂ ਇਕਜੁੱਟ ਹੋ ਕੇ ਇਸ ਗੱਲ ਦਾ ਵਿਰੋਧ ਲਗਾਤਾਰ ਦਰਜ ਕਰਾਉਂਦੇ ਰਹਿਣਗੇ ਤੇ ਉਹਨਾਂ ਜਿਹੜੀਆਂ ਇਹਨਾਂ ਦੀਆਂ ਬਦਨੀਤੀਆਂ ਨੇ, ਉਹਨਾਂ ਦੇ ਉੱਤੇ ਡਟ ਕੇ ਪਹਿਰਾ ਦੇ ਕੇ ਉਸ ਨੂੰ ਰੱਦ ਕਰਾਉਣ ਦੇ ਲਈ ਤਹੱਈਆ ਕਰਦੇ ਰਹਿਣਗੇ। ਜੈ ਜਨਤਾ, ਜੈ ਸੰਘਰਸ਼, ਜਿੱਤ ਰਾਜ ਲੋਕਾਂ।